ਸਵਾਗਤ ਕਰਦੀ ਹਾਂ ਜੀ ਤੁਹਾਡਾ ਸਭ ਦਾ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਿਤਾਬ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਚਾਲੀ ਦਿਨ। ਇਸ ਕਿਤਾਬ ਦੇ ਬਾਰੇ ਆਪਾਂ ਕਰਾਂਗੇ ਸੰਖੇਪ ਵਿੱਚ ਗੱਲਬਾਤ। ਤੇ ਤੁਸੀਂ ਇਸ ਕਿਤਾਬ ਇਹ ਕਿਤਾਬ ਜਿਹੜੀ ਸੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਸੀ, ਨਵੀਂ ਕਿਤਾਬ ਆਈ ਹੈ ਡਾਕਟਰ ਧੁੱਗਾ ਗੁਰਪ੍ਰੀਤ ਜੀ ਦੀ, ਇਹ ਜੋ ਦੁਨੀਆ ਸਹਿਰ ਮੇਲਾ ਚਾਲੀ ਦਿਨ। ਇਹ ਕਿਤਾਬ ਜਿਹੜੀ ਸੀ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਸੀਗੀ ਤੇ ਸੋਚਿਆ ਕਿਉਂ ਨਾ ਆਪਾਂ ਵੀ ਇਹਨੂੰ ਪੜ੍ਹ ਕੇ ਵੇਖੀਏ। ਤੇ ਜਦੋਂ ਇਸ ਕਿਤਾਬ ਨੂੰ ਅਸੀਂ ਪੜ੍ਹਿਆ, ਦੇਖੋ ਲਿਖਿਆ ਪਿੱਛੇ ਚਾਲੀ ਦਿਨ ਦਾ ਦਸਤਾਵੇਜ਼ ਹੈ ਜ਼ਿੰਦਗੀ। ਵਾਕਈ ਇਹ ਗੱਲ ਬਿਲਕੁਲ ਢੁਕਦੀ ਹੈ, ਇਸ ਗੱਲ ਤੇ ਖਰੀ ਉਤਰੀ ਇਸ ਕਿਤਾਬ ਦੀ ਕਲਮ। ਫਕੀਰ: ਜਵਾਨਾ, ਜੇ ਸੁਪਨੇ 'ਚ ਤੇਰੇ ਪਿੱਛੇ ਸ਼ੇਰ ਦੌੜ ਰਿਹਾ ਹੋਵੇ ਤੇ ਅੱਗੇ ਅਚਾਨਕ ਕੋਈ ਖੂਹ ਆ ਜਾਵੇ ਤਾਂ ਤਾਂ ਤੂੰ ਕੀ ਕਰਨਾ ਚਾਹੇਗਾ? ਕੇਸਰ: ਜਾਗਣਾ ਸਾਈਂ ਜੀ। ਮਤਲਬ ਕਿ ਇਹਦੇ ਵਿੱਚ ਤੁਹਾਨੂੰ, ਤੁਸੀਂ ਦੇਖੋ, ਆਪਾਂ ਸਾਰਿਆਂ ਨੇ ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦੀਆਂ ਕਿਤਾਬਾਂ ਕੋਈ ਨਾ ਕੋਈ ਤਾਂ ਪੜ੍ਹੀ ਹੋਏਗੀ। ਚੱਲ ਜੇ ਕੋਈ ਜ਼ਿਆਦਾ ਨਹੀਂ ਪੜ੍ਹਦਾ, ਇੱਕ ਅੱਧੀ ਤਾਂ ਪੜ੍ਹੀ ਹੁੰਦੀ ਹੈ ਕਿਤੇ ਕੋਈ ਟੋਟਕਾ, ਕੋਈ ਸੋਸ਼ਲ ਮੀਡੀਆ ਤੇ, ਹੈ ਨਾ? ਤਾਂ ਤੁਸੀਂ ਇਹਨਾਂ ਉਸ ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦੀਆਂ ਕਿਤਾਬਾਂ 'ਚ ਜਿਹੜੀ ਜਿਹੜੀ ਨਾ ਘੋਰ ਹਨੇਰੇ ਵਿੱਚ ਰੌਸ਼ਨੀ ਬਣ ਕੇ ਉੱਭਰਨ ਵਾਲੀ ਸ਼ਕਤੀ ਆ, ਬਿਰਤੀ ਆ, ਚੜ੍ਹਦੀ ਕਲਾ ਵਾਲਾ ਸੰਦੇਸ਼ ਜਿਹੜਾ ਸਾਨੂੰ ਡਾਕਟਰ ਕਪੂਰ ਸਿੰਘ ਜੀ ਦਿੰਦੇ ਆ, ਉਹ ਇਸ ਕਿਤਾਬ ਦੇ ਵਿੱਚ ਮੈਨੂੰ ਨਜ਼ਰ ਆਇਆ, ਮੇਰੀ ਤੁੱਛ ਬੁੱਧੀ ਮੁਤਾਬਕ ਜੋ ਮੈਂ ਕਵਾਂਗੀ। ਬਾਕੀ ਤੁਸੀਂ ਆਪ ਪੜ੍ਹਿਓ, ਤੁਸੀਂ ਦੇਖਿਓ, ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੇਗਾ। ਮੈਨੂੰ ਇੰਨੀ ਸਮਝ ਨਹੀਂ ਹੈਗੀ ਅਜੇ। ਤੇ ਉਹ ਕਿਤਾਬ ਦੀ ਮਤਲਬ ਜੇ ਮੈਂ ਕਹਾਂ ਕਿ ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦੀ ਕਲਮ ਦੇ ਆਸੇ-ਪਾਸੇ ਕੋਈ ਅੱਜ ਕੱਲ੍ਹ ਦਾ ਲੇਖਕ ਹੈਗਾ ਤੇ ਚਲੋ ਮੈਂ ਇਹਨਾਂ ਨੂੰ ਕਹੂੰਗੀ ਕਿ ਇਹਨਾਂ ਦੀ ਕਲਮ ਉੱਥੋਂ ਕੁ ਤੱਕ ਪਰਛਾਵਾਂ ਜਿਹਾ ਲੈ ਸਕੀ ਹੈ, ਹੈ ਨਾ, ਕਿ ਓਨੀ ਮਤਲਬ ਕਿ ਚੜ੍ਹਦੀ ਕਲਾ ਵਾਲੀ ਗੱਲਬਾਤ ਇਹਦੇ ਵਿੱਚ ਇਸ ਕਿਤਾਬ 'ਚ ਤੁਹਾਨੂੰ ਦੇਖਣ ਨੂੰ ਮਿਲੇਗੀ। ਹੁਣ ਜਿੱਦਾਂ ਬਹੁਤ ਸਾਰੇ ਸਾਥੀ ਅੱਜ ਕੱਲ੍ਹ ਨਿਰਾਸ਼ਾ ਦੇ ਖੂਹ ਵਿੱਚ ਡਿੱਗੇ ਹੋਏ ਆ, ਜੋਬ ਨਹੀਂ ਮਿਲਦੀ ਜਾਂ ਸਰਕਾਰਾਂ ਜੋਬਾਂ ਨਹੀਂ ਕੱਢ ਰਹੀਆਂ ਜਾਂ ਹੋਰ ਜ਼ਿੰਦਗੀ ਦੇ ਕਈ ਤਣਾਅ ਹੁੰਦੇ, ਇਕੱਲਾ ਜੋਬ ਨੂੰ ਨਹੀਂ ਹੁੰਦਾ ਲੈ ਕੇ, ਹੋਰ ਵੀ ਤਣਾਅ ਬੜੇ ਹੁੰਦੇ ਆ। ਉਹਨਾਂ ਤਣਾਵਾਂ ਨੂੰ, ਕਿਉਂਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਹੈ ਸੋਸ਼ਲ ਮੀਡੀਆ ਦਾ ਆ, ਸਹੂਲਤਾਂ ਆਪਣੇ ਕੋਲ ਸਾਰੀਆਂ ਹੀ ਆ, ਪਰ ਦਿਲ ਨੂੰ ਸਕੂਨ ਕਿਉਂ ਨਹੀਂ ਆ? ਉਸ ਜ ਉਸ ਕਿਤਾਬ ਉਸ ਗੱਲ ਦਾ ਜਵਾਬ ਤੇ ਹੱਲ ਤੁਹਾਨੂੰ ਇਹ ਕਿਤਾਬ ਜ਼ਰੂਰ ਦੇਗੀ। ਜਿੱਦਾਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਨਾ, ਤੇ ਗੁਰਬਾਣੀ 'ਚੋਂ ਸਾਨੂੰ ਸਾਰੇ ਹੱਲ ਭਲੀ ਭਾਂਤ ਪ੍ਰਤੀਤ ਦਿਸਣ ਲੱਗ ਪੈਂਦੇ ਵੀ ਨਹੀਂ ਯਾਰ, ਆਪਾਂ ਕੀ ਕਰਦੇ ਹਾਂ, ਕਿਉਂ ਕਰਦੇ ਪਏ ਹਾਂ, ਕੀ ਕਰਨਾ ਆ ਆਪਾਂ, ਉਹ ਸਾਰੇ ਜਵਾਬ ਸਾਨੂੰ ਗੁਰਬਾਣੀ ਦਿੰਦੀ ਹੈ ਨਾ। ਤੇ ਇਹ ਕਿਤਾਬ ਵੀ ਤੁਹਾਡਾ ਕੁਝ ਜਿਹੜਾ ਹੈ ਸਾਡਾ ਮਾਰਗਦਰਸ਼ਨ ਕਰੇਗੀ, ਠੀਕ ਹੈ ਜੀ। ਤੇ ਇਹ ਕਿਤਾਬ ਉਸੇ ਤਰ੍ਹਾਂ ਦੀ ਕਿਤਾਬ ਹੀ ਹੈ, ਠੀਕ ਹੈ। ਇਸ ਕਲਮ ਤੋਂ ਹੈਲਥ ਗਾਈਡ ਵੀ ਲਿਖਿਆ ਗਿਆ ਗੁਰਪ੍ਰੀਤ ਸਿੰਘ ਧੁੱਗਾ, ਠੀਕ ਹੈ ਜੀ।
ਜਿੱਤ ਤੇ ਹਾਰ ਵਿਚਕਾਰ ਸਿਰਫ ਇੱਕ ਅਧੂਰੀ ਕਹਾਣੀ ਦਾ ਫਾਸਲਾ ਹੁੰਦਾ ਹੈ। ਠੀਕ ਹੈ ਜੀ। ਬਾਕੀ ਇਸ ਕਿਤਾਬ ਦੇ ਵਿੱਚ ਜਿਹੜਾ ਤੁਸੀਂ, ਮੈਂ ਤੁਹਾਨੂੰ ਮਾੜਾ ਜਿਹਾ ਥੋੜ੍ਹਾ ਜਿਹਾ ਸ਼ਾਰਟ 'ਚ ਹੀ ਪੜ੍ਹ ਕੇ ਸੁਣਾਉਂਗੀ, ਬਾਕੀ ਤੁਸੀਂ ਆਪ ਹੀ ਪੜ੍ਹਨਾ। ਜਿਉਂ-ਜਿਉਂ ਦੁਨੀਆ ਵਿੱਚ ਲੋਕਾਂ ਦੀ ਭੀੜ ਵੱਧ ਰਹੀ ਹੈ, ਆਦਮੀ ਆਪਣੇ ਆਪ ਨੂੰ ਹੋਰ ਵੀ ਇਕੱਲਾ ਮਹਿਸੂਸ ਕਰ ਰਿਹਾ ਹੈ। ਆਧੁਨਿਕ ਯੁੱਗ ਦੀਆਂ ਸਹੂਲਤਾਂ ਜਿਉਂ-ਜਿਉਂ ਮਨੁੱਖ ਦੇ ਕਰੀਬ ਆਈਆਂ ਹਨ, ਮਨ ਦਾ ਸਕੂਨ ਦੂਰ ਹੋ ਗਿਆ ਹੈ। ਇਹ ਵਰਤਾਰਾ ਪਿਛਲੀ ਇੱਕ ਸਦੀ ਵਿੱਚ ਬਹੁਤ ਤੇਜ਼ੀ ਨਾਲ ਵਧਿਆ ਹੈ। ਮਨੁੱਖ ਭਾਵੇਂ ਇਸ ਬ੍ਰਹਿਮੰਡ ਦਾ ਸਭ ਤੋਂ ਬੁੱਧੀਮਾਨ ਜੀਵ ਹੈ, ਜੋ ਸਮਝਣ ਤੇ ਜੋ ਸਮਝਣ ਤੇ ਸਮਝਾਉਣ ਦੇ ਕਾਬਿਲ ਹੈ, ਪਰ ਉਹ ਰਹਿੰਦਾ ਦੁਖੀ ਹੈ। ਨਿਰੰਤਰ ਸੁੱਖ ਦੀ ਭਾਲ ਕਰਦਾ ਹੈ ਤੇ ਸੁੱਖ ਭਾਲਦਿਆਂ ਭਾਲਦਿਆਂ ਹੋਰ ਦੁਖੀ ਹੋ ਜਾਂਦਾ ਹੈ। ਇਸ ਵੱਧ ਰਹੀ ਬੇਚੈਨੀ ਪਿੱਛੇ ਕੀ ਕਾਰਨ ਹੈ? ਕੁਝ ਤਾਂ ਨਿੱਜੀ ਕਾਰਨ ਤੋਂ ਇਲਾਵਾ ਇੱਕ ਮੂਲ ਕਾਰਨ ਇਹ ਵੀ ਹੈ ਕਿ ਸਾਡੇ ਅੰਦਰ ਆਪਣੇ ਮਨ ਦੀ ਸੋਚ ਤੇ ਮਨੁੱਖੀ ਵਰਤਾਰੇ ਨੂੰ ਸਮਝਣ ਦੀ ਕਮੀ ਆ। ਥੋੜ੍ਹੇ ਚਿਰ ਥੋੜ੍ਹੇ ਚਿਰੀ ਖੁਸ਼ੀ ਭਾਵੇਂ ਮਨੋਰੰਜਨ ਦੇ ਸਾਧਨਾਂ ਰਾਹੀਂ ਮਿਲ ਸਕਦੀ ਹੈ, ਪਰ ਸਥਾਈ ਸਕੂਨ ਮਨੁੱਖੀ ਵਰਤਾਰੇ ਨੂੰ ਸਮਝਣ ਵਿੱਚ ਹੀ ਹੈ। ਵੀ ਜੇ ਆਪਾਂ ਇੱਕ ਦੂਜੇ ਨੂੰ ਸਮਝਾਂਗੇ ਨਾ ਵੀ ਇਹ ਕਿਉਂ ਹੋਇਆ, ਇਹ ਕਿਵੇਂ ਹੋਇਆ, ਅਸੀਂ ਘੱਟੋ ਘੱਟ ਦੂਜੇ ਨੂੰ ਸਮਝਦੇ ਹੀ ਨਹੀਂ, ਅਸੀਂ ਆਪਣਾ ਹੀ ਰਾਵਾ ਰੌਲਾ ਪਾਈ ਜਾਂਦੇ ਹਾਂ। ਇਹ ਆਪਾਂ ਨੂੰ ਬਾਅਦ ਚੋਂ ਹੀ ਪਤਾ ਲੱਗਦਾ ਹੈ ਵੀ ਜਦੋਂ ਥੋੜ੍ਹੀ ਜਿਹੀ ਸਮਝ ਜਿਹੀ ਆਉਂਦੀ ਨਾ, ਉਦੋਂ ਬੰਦੇ ਨੂੰ ਪਤਾ ਲੱਗਦਾ। ਅਤੇ ਮੁੱਢ ਕਦੀਮ ਤੋਂ ਸਿਆਣੇ ਗੁਰੂਆਂ, ਪੀਰਾਂ, ਫਕੀਰਾਂ ਨੇ, ਦਾਰਸ਼ਨਿਕਾਂ ਨੇ ਸਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਕੋਸ਼ਿਸ਼ਾਂ ਵਿੱਚੋਂ ਕਈ ਧਰਮ ਵੀ ਉਤਪੰਨ ਹੋਏ ਆ ਅਤੇ ਬਾਅਦ ਵਿੱਚ ਜਿਹੜੀਆਂ ਸੌ ਸੌੜੀਆਂ ਰਹੁ ਰੀਤਾਂ ਵਿੱਚ ਫਸ ਕੇ ਭਟਕਣਾ ਦਾ ਕਾਰਨ ਵੀ ਬਣੇ ਆ। ਸੁੱਖ ਦੁੱਖ ਤੇ ਜ਼ਿੰਦਗੀ ਦੇ ਤੱਥ ਸਿਰਫ ਧਾਰਮਿਕ ਸਥਾਨਾਂ ਦੇ ਹੀ ਵਿਸ਼ੇ ਨਹੀਂ ਹਨ। ਇਹ ਸਾਂਝ ਵਿਅਕਤੀਗਤ ਹੈ, ਇਸ ਲਈ ਸੱਥਾਂ ਦੀ ਵਾਰਤਾਲਾਪ ਤੇ ਦਾਦੀਆਂ ਦੀਆਂ ਕਹਾਣੀਆਂ ਕਿਸੇ ਸਤਸੰਗ ਤੋਂ ਘੱਟ ਨਹੀਂ ਸਨ ਹੁੰਦੀਆਂ। ਠੀਕ ਹੈ ਨਾ, ਜਿਹਦਾ ਰੁਝਾਨ ਕਾਫੀ ਘੱਟ ਗਿਆ। ਹੁਣ ਕੌਣ ਕਹਾਣੀ ਸੁਣਦਾ ਆਪਣੀਆਂ ਦਾਦੀਆਂ ਤੋਂ? ਬਹੁਤ ਘੱਟ। ਸਾਖੀਆਂ, ਕਹਾਣੀਆਂ ਤੇ ਕਵਿਤਾਵਾਂ ਜ਼ਿੰਦਗੀ ਦੀਆਂ ਸੱਚਾਈਆਂ ਨੂੰ ਸਮਝਣ ਦਾ ਮਾਧਿਅਮ ਰਹੀਆਂ ਹਨ। ਸਾਰੇ ਧਾਰਮਿਕ ਗ੍ਰੰਥ ਇਸ ਗੱਲ ਦਾ ਪ੍ਰਮਾਣ ਹਨ। ਕਥਾ ਕਹਾਣੀਆਂ ਸੁਣਨ ਸੁਣਾਉਣ ਦਾ ਸਿਲਸਿਲਾ ਉਦੋਂ ਹੀ ਸ਼ੁਰੂ ਹੋ ਗਿਆ ਸੀ ਜਦੋਂ ਮਨੁੱਖ ਨੇ ਬੋਲਣਾ ਸ਼ੁਰੂ ਕੀਤਾ ਹੈ। ਕਈ ਕਹਾਣੀਆਂ ਸਪਸ਼ਟ ਤੇ ਸੰਕੇਤਕ ਹੁੰਦੀਆਂ ਹਨ, ਜੋ ਸਾਡੀ ਸੋਚ ਦੇ ਦਰਵਾਜ਼ੇ ਖੋਲ੍ਹਦੀਆਂ ਹਨ। ਸਾਡੇ ਇਤਿਹਾਸ ਮਿਥਿਹਾਸ ਵਿੱਚ ਚਾਲੀ ਦਿਨਾਂ ਦੀ ਬਹੁਤ ਮਾਨਤਾ ਹੈ। ਠੀਕ ਹੈ ਨਾ, ਚਾਲੀ ਦਿਨਾਂ ਵਿੱਚ ਵਾਪਰੀਆਂ ਕਈ ਪ੍ਰਚਲਿਤ ਘਟਨਾਵਾਂ ਨੇ ਸੰਸਾਰ ਵਿੱਚ ਬਹੁਤ ਸਾਰੇ ਵਿਅਕਤੀਗਤ ਸਮਾਜਿਕ ਬਦਲਾਅ ਲਿਆਂਦੇ ਆ। ਸ਼ਾਇਦ ਇਸੇ ਲਈ ਉਹਨਾਂ ਨੇ, ਲੇਖਕ ਨੇ ਜਿਹੜਾ ਕਿਤਾਬ ਦਾ ਨਾਮ ਚਾਲੀ ਦਿਨ ਰੱਖਿਆ। ਵਾਕਈ ਇਹਦੇ ਵਿੱਚ ਚਾਲੀ ਦਿਨਾਂ ਦੀ ਇਕੱਲੇ ਇਕੱਲੇ ਦਿਨ ਦੇ ਵਿੱਚ ਕੁਛ ਨਾ ਕੁਛ ਸਿੱਖਣ ਨੂੰ ਪਾਠਕ ਨੂੰ ਮਿਲੇਗਾ। ਕੇਸਰ ਤੇ ਫਕੀਰਾ ਦੋ ਮੁੱਖ ਮੁੱਖ ਪਾਤਰ ਨੇ ਇਸ ਕਿਤਾਬ ਦੇ। ਦੇ ਨਾਲ ਨਾਲ ਸ਼ਾਇਦ ਇਹ ਯਾਤਰਾ ਮੇਰੀ ਵੀ ਹੈ, ਜੋ ਉਸ ਦਿਨ ਸ਼ੁਰੂ ਹੋਈ ਸੀ ਜਿਸ ਦਿਨ ਮੇਰੇ ਪਰਿਵਾਰ ਦੇ ਵਡੇਰੇ ਸੰਤਾਲੀ ਦੀ ਵੰਡ ਵੇਲੇ ਜ਼ਿਲ੍ਹਾ ਸਰਗੋਧਾ ਦੇ ਚੱਕ ਨੰਬਰ ਇੱਕ ਸੌ ਉੱਨੀ ਤੋਂ ਗੱਡਿਆਂ ਤੋਂ ਆਪਣਾ ਸਮਾਨ ਲੱਦ ਕੇ ਤੁਰੇ ਸਨ। ਸਾਡੇ ਸਾਰਿਆਂ ਦੇ ਅੰਦਰ ਇੱਕ ਕੇਸਰ ਹੈ ਜੋ ਆਪਣੇ ਮਕਸਦ ਤੇ ਮੰਜ਼ਿਲ ਦੀ ਭਾਲ ਵਿੱਚ ਭਟਕ ਰਿਹਾ ਹੈ, ਪਰ ਹਰ ਇੱਕ ਨੂੰ ਫਕੀਰ ਵਰਗਾ ਮਾਰਗਦਰਸ਼ਕ ਨਹੀਂ ਮਿਲਦਾ। ਇਹ ਲਿਖਤ ਕਿਸੇ ਇੱਕ ਇਹ ਲਿਖਤ ਇਸੇ ਕੜੀ ਵਿੱਚ ਜ਼ਿੰਦਗੀ ਦੇ ਤੱਥਾਂ ਨੂੰ ਸਮਝਣ ਤੇ ਸਾਂਝਾ ਕਰਨ ਦਾ ਇੱਕ ਉਪਰਾਲਾ ਹੈ। ਆਸ ਹੈ ਕਬੂਲ ਕਰੋਗੇ। ਵਾਕਈ ਦੇਖੋ, ਮੰਜ਼ਿਲ ਤਾਂ ਮਿੱਥ ਲੈਂਦੇ ਹਾਂ ਆਪਾਂ, ਠੀਕ ਹੈ, ਤੇ ਪਰ ਮੰਜ਼ਿਲ ਤੱਕ ਪਹੁੰਚਣਾ ਕਿਵੇਂ ਆ? ਜੇ ਰੱਬ ਦੀ ਮਿਹਰ ਹੋਵੇ ਨਾ ਤਾਂ ਤੁਹਾਨੂੰ ਇੱਕ ਸੱਚਾ ਮਾਰਗਦਰਸ਼ਕ ਜ਼ਰੂਰ ਮਿਲਦਾ ਆ। ਠੀਕ ਹੈ, ਤੇ ਮੈਨੂੰ ਲੱਗਦਾ ਜਿਵੇਂ ਹੁਣ ਇਸ ਕਿਤਾਬ ਦੇ ਵਿੱਚ ਫਕੀਰ ਆ ਤੇ ਕੇਸਰ ਦਾ ਮੈਂ ਮਕਸਦ ਨਹੀਂ ਇੱਥੇ ਦੱਸੂਗੀ, ਤੁਸੀਂ ਆਪ ਪੜ੍ਹ ਕੇ ਵੇਖਿਓ। ਠੀਕ ਹੈ, ਕੇਸਰ ਜਿਹੜਾ ਹੈ ਜੋ ਜ਼ਿੰਦਗੀ 'ਚ ਕਰਨਾ ਚਾਹੁੰਦਾ ਆ, ਉਹਨੂੰ ਸਾਰੀ ਗਾਈਡੈਂਸ ਜਿਹੜੀ ਹੈ, ਮਾਰਗਦਰਸ਼ਨ ਹੈ ਜਿਹੜਾ, ਉਹ ਇਹ ਫਕੀਰ ਜੀ ਦੇ ਰਹੇ ਨੇ।
ਔਰ ਫਕੀਰ ਜੀ ਖੁਦ ਵੀ ਆਪ ਵੀ ਇਸ ਗੱਲ ਨੂੰ ਅਪਲਾਈ ਕਰਦੇ ਆ। ਜਿਹੜੇ ਹੁਣ ਅੱਜ ਕੱਲ੍ਹ ਦੇ ਢੋਂਗੀ ਬਾਬੇ ਤੁਰੇ ਫਿਰਦੇ, ਉਹਨਾਂ ਵਾਲਾ ਸਿਸਟਮ ਨਹੀਂ ਹੈ ਇਸ ਕਿਤਾਬ 'ਚ। ਔਰ ਇਸ ਕਿਤਾਬ ਦੇ ਵਿੱਚ ਸਿੱਧੀ ਸਿੱਧੀ ਗੱਲਬਾਤ ਹੈ, ਜਿੱਦਾਂ ਬਾਹਲਾ ਉਲਝਣ ਵਾਲਾ ਕੰਮ ਨਹੀਂ ਹੈ। ਹਰ ਕੋਈ ਇਹਨੂੰ, ਕੋਈ ਸਤਾਰਾਂ ਅਠਾਰਾਂ ਉੱਨੀ ਸਾਲ ਵਾਲਾ ਜਿਹੜਾ ਨੌਜਵਾਨ ਹੈ, ਉਹ ਵਿਦਿਆਰਥੀ ਹੈ, ਉਹ ਵੀ ਪੜ੍ਹ ਸਕਦੇ ਆ। ਗਿਆਰ੍ਹਵੀਂ ਬਾਰ੍ਹਵੀਂ ਵਾਲੇ ਪੜ੍ਹਨ ਤੇ ਸਗੋਂ ਜ਼ਿਆਦਾ ਵਧੀਆ ਆ। ਵੱਡਿਆਂ ਨੂੰ ਤਾਂ ਜਦੋਂ ਸਮਝ ਆਏਗੀ ਆਏਗੀ, ਉਹ ਹੋਰ ਤਰੀਕੇ ਨਾਲ ਇਸ ਕਿਤਾਬ ਨੂੰ ਦੇਖਣਗੇ, ਤੇ ਗਿਆਰ੍ਹਵੀਂ ਬਾਰ੍ਹਵੀਂ ਵਾਲੇ ਬੱਚਿਆਂ ਨੂੰ ਇਸ ਕਿਤਾਬ ਨੂੰ ਵੀ ਜ਼ਰੂਰ ਪੜ੍ਹਨਾ ਚਾਹੀਦਾ ਹੈ, ਠੀਕ ਹੈ। ਇਸ ਕਿਤਾਬ ਦੇ ਵਿੱਚ ਤੁਸੀਂ ਦੇਖਿਓ, ਜਿਵੇਂ ਦੁੱਖ ਸੁੱਖ ਕੀ ਹੈ, ਜ਼ਿੰਦਗੀ 'ਚ ਡਰ ਕੀ ਹੈ, ਮੁਸੀਬਤ ਦਾ ਸਾਹਮਣਾ ਕਿਵੇਂ ਕਰਨਾ ਆ। ਹੁਣ ਡਿੱਗਣਾ, ਜੇ ਦੇਖੋ ਜਿਹੜਾ ਕੋਈ ਤੁਰਿਆ ਆ, ਉਹਨੇ ਡਿੱਗਣਾ ਤਾਂ ਹੁੰਦਾ ਹੀ ਆ, ਡਿੱਗਦਾ ਵੀ ਆ ਇਨਸਾਨ। ਇਹ ਕੋਈ ਨਹੀਂ ਹੁੰਦਾ ਕਿ ਜੇ ਕੋਈ ਕੋਈ ਭਟਕਿਆ ਨਾ ਹੋਵੇ। ਭਟਕਦੇ ਹਰੇ ਭਟਕਦਾ ਉਹੀ ਆ ਜਿਹੜਾ ਚੱਲਿਆ ਹੋਵੇ। ਪਰ ਭਟਕਣਾ ਜਿਹੜੀ ਆ, ਉਹ ਉਸ ਭਟਕਣਾ ਤੋਂ ਸਾਨੂੰ ਕੋਈ ਕੱਢਣ ਵਾਲਾ ਵੀ ਪਰਮਾਤਮਾ ਦੇ ਰੂਪ 'ਚ ਆਉਂਦਾ ਆ, ਉਹ ਇਸ ਕਿਤਾਬ 'ਚ ਦਿਸਦਾ ਆ। ਅਸੀਂ ਜ਼ਿੰਦਗੀ ਦੇ ਵਰਤਾਰੇ ਨੂੰ, ਦੁੱਖ ਸੁੱਖ ਨੂੰ ਕਿੱਦਾਂ ਦੇਖਣਾ। ਹੁਣ ਪੈਸਾ ਆ, ਪੈਸੇ ਨੂੰ ਕਿੱਦਾਂ ਦੇਖਣਾ। ਪੈਸਾ ਸਾਡੀ ਲੋੜ ਆ, ਸਾਡਾ ਸਕੂਨ ਨਹੀਂ ਆ, ਠੀਕ ਹੈ। ਇਹਨੂੰ ਸਿਰਫ ਲੋੜ ਤੱਕ ਹੀ ਰੱਖਣਾ, ਸਕੂਨ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਆਪ ਹੀ ਦੁਖੀ ਹੋਵਾਂਗੇ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਮੈਂ ਇੱਕ ਬੜੀ ਸੋਹਣੀ ਗੱਲ ਸਮਝੀ ਕਿ ਜੇ ਪਰਮਾਤਮਾ ਦੀ ਕਿਰਪਾ ਹੋਵੇ ਨਾ, ਤਾਂ ਫੇਰ ਹੀ ਬੰਦਾ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਵੀ ਜਿਹੜਾ ਉਦੋਂ ਆਨੰਦ ਮਾਣਦਾ। ਉਹ ਬੜੀ ਸੋਹਣੀ ਗੱਲ ਇਹਦੇ ਵਿੱਚ ਵੀ ਜਿੱਦਾਂ ਸ਼ਿਵ ਜੀ ਭਗਵਾਨ ਤੇ ਕਹਿੰਦੇ ਪਾਰਵਤੀ ਮਾਤਾ ਉੱਪਰ ਦੀ ਗੁਜ਼ਰ ਰਹੇ ਸੀ ਆਸਮਾਨ ਤੋਂ, ਤੇ ਥੱਲੇ ਇੱਕ ਭਿਖਾਰੀ ਭੀਖ ਮੰਗਦਾ ਸੀ। ਤੇ ਪਾਰਵਤੀ ਮਾਤਾ ਨੇ ਜਿੱਦ ਕੀਤੀ ਵੀ ਤੁਸੀਂ ਵੀ ਪਰਮੇਸ਼ਰ ਜੀ ਇਹਨੂੰ ਕੁਛ ਦਿਓ ਭੇਟਾ, ਵੀ ਇਹ ਭੀ ਭੀਖ ਮੰਗ ਰਿਹਾ। ਤੇ ਪਰ ਸ਼ਿਵ ਜੀ ਭਗਵਾਨ ਕਹਿੰਦੇ ਵੀ ਨਹੀਂ, ਇਹ ਹਜੇ ਇਸ ਇਸ ਗੱਲ ਦੇ ਕਾਬਲ ਨਹੀਂ ਆ, ਹਜੇ ਇਹਨੂੰ ਮਿਹਨਤ ਦੀ ਲੋੜ ਹੈ, ਇਹਨੂੰ ਇਹ ਜੇ ਕੰਮ ਕਰ ਇਹਨੂੰ ਹਜੇ ਭੇਟ ਦੇਣ ਦੀ ਲੋੜ ਨਹੀਂ ਆ। ਪਰ ਪਾਰਵਤੀ ਮਾਤਾ ਦੀ ਜਿੱਦ ਦੇ ਬਾਵਜੂਦ ਉਹਨਾਂ ਨੇ ਫਿਰ ਉਹਨਾਂ ਨੂੰ ਸੋਨਾ ਪਾ ਕੇ ਨਾ ਥੈਲੀ 'ਚ ਤੇ ਥੱਲੇ ਸੁੱਟਿਆ, ਤੇ ਉਹ ਸੋਨਾ ਡਿੱਗ ਗਿਆ ਥੱਲੇ। ਤੇ ਫਕੀਰ ਰਾਜ, ਸੌਰੀ, ਭਿਖਾਰੀ ਤੁਰਿਆ ਆਉਂਦਾ ਸੀ। ਭਿਖਾਰੀ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਸੋਨਾ ਹੈ ਕਿ ਪੱਥਰ ਹੈ। ਉਹਨੇ ਪੱਥਰ ਸਮਝ ਕੇ ਉਹਨੂੰ ਸੁੱਟ ਦਿੱਤਾ ਪਾਸੇ ਤੇ, ਕਹਿੰਦਾ ਲੋਕੀ ਪੱਥਰ ਵੀ ਐਵੇਂ ਹੀ ਸੁੱਟਦੇ ਰਹਿੰਦੇ ਆ। ਤੇ ਮਤਲਬ ਕਿ ਕਹਿਣ ਦਾ ਭਾਵ ਇਹ ਹੈ ਕਿ ਜੇ ਪਰਮਾਤਮਾ ਦੀ ਮਿਹਰ ਹੋਵੇ ਨਾ, ਫੇਰ ਹੀ ਸਾਨੂੰ ਉਹਦੀ ਉਹਦੀ ਬਖਸ਼ਿਸ਼ ਦਾ ਵੀ ਆਨੰਦ ਮਿਲਦਾ ਹੈ। ਜੇ ਨਹੀਂ ਤਾਂ ਅਸੀਂ ਉਹਦੀਆਂ ਬਖਸ਼ਿਸ਼ਾਂ ਨੂੰ ਵੀ ਸਮਝਦੇ ਨਹੀਂ ਕੱਖ ਫਿਰ, ਠੀਕ ਹੈ ਨਾ। ਤੇ ਰੱਬ ਦਿੰਦਾ ਵੀ ਉਹਨੂੰ ਆ ਜਿਹੜਾ ਕਾਬਲ ਹੋਵੇ, ਠੀਕ ਹੈ, ਜਿਹਨੂੰ ਉਹ ਆਪ ਕਾਬਲ ਬਣਾਉਣਾ ਚਾਹੁੰਦਾ ਹੋਵੇ, ਠੀਕ ਹੈ ਜੀ। ਆਹ ਦੇਖੋ, ਸੱਚ ਦੇ ਸੱਚ ਦੇ ਰਾਹ ਤੇ ਨਹੀਂ, ਸੱਚ ਦੇ ਨਾਲ ਤੁਰਿਆ ਜਾਂਦਾ, ਸੱਚ ਨੂੰ ਲੱਭਿਆ ਨਹੀਂ, ਸੱਚ ਨੂੰ ਵੇਖਿਆ ਜਾਂਦਾ। ਹੋਰ ਵੀ ਤੁਸੀਂ ਬੜੇ ਟੋਟਕੇ ਪੜ੍ਹੋਗੇ, ਗ੍ਰਸਤ ਜੀਵਨ ਬਾਰੇ ਪੜ੍ਹੋਗੇ, ਪਤੀ ਪਤਨੀ ਨੇ ਕਿਵੇਂ ਸਮਝਣਾ ਹੈ, ਭੈਣ ਭਰਾਵਾਂ ਨੇ ਕਿਵੇਂ ਸਮਝਣਾ ਹੈ, ਕਿਸੇ ਨੂੰ ਸਮਝਾਉਣ ਲਈ ਉਸਨੂੰ ਆਪ ਸਮਝਣਾ ਉਸਨੂੰ ਸਮਝਣਾ ਪੈਂਦਾ ਹੈ। ਇੱਕ ਹੀ ਆਦਮੀ ਕਿਸੇ ਲਈ ਦੇਵਤਾ ਤੇ ਦੂਸਰੇ ਲਈ ਸ਼ੈਤਾਨ ਹੋ ਸਕਦਾ ਹੈ। ਚਾਲੀ ਦਿਨਾਂ ਵਿੱਚ ਤੁਸੀਂ ਮੇਰੇ ਖਿਆਲ ਨਾਲ ਪੂਰੀ ਪੂਰੀ ਜ਼ਿੰਦਗੀ ਦਾ ਨਿਚੋੜ ਪੜ੍ਹ ਲਓਗੇ ਇਸ ਕਿਤਾਬ ਰਾਹੀਂ, ਠੀਕ ਹੈ ਜੀ। ਵੀ ਜੇ ਆਧੁਨਿਕ ਕਿਤਾਬ ਕੋਈ ਕਲਮ ਜਿਹੜੀ ਲਾਗੇ ਛਾਗੇ ਹੈਗੀ ਨਾ ਮੋਟੀਵੇਸ਼ਨਲ ਕਿਤਾਬ ਲਿਖਣ ਦੇ, ਤੇ ਮੈਨੂੰ ਲੱਗਦਾ ਇਹ ਕਿਤਾਬ ਬਹੁਤ ਵਧੀਆ ਆ। ਆਹ ਦੇਖੋ, ਪੁੱਤਰਾ ਆਪਾਂ ਕੀ ਲੈਣਾ ਹੈ ਆਉਣ ਵਾਲੇ ਕੱਲ੍ਹ ਬਾਰੇ ਜਾਣ ਕੇ, ਅਸੀਂ ਜੇ ਅੱਜ ਸਵਾਰ ਲਈਏ ਤਾਂ ਕੱਲ੍ਹ ਆਪਣੇ ਆਪ ਸੁਧਰ ਜਾਵੇਗਾ, ਠੀਕ ਹੈ ਜੀ। ਅੱਜ ਦੇ ਗਰਭ ਵਿੱਚ ਹੀ ਆਉਣ ਵਾਲਾ ਕੱਲ੍ਹ ਪਲ ਰਿਹਾ ਹੈ। ਰੱਬ ਨੇ ਤਾਂ ਸ੍ਰਿਸ਼ਟੀ ਬਹੁਤ ਸਰਲ ਤੇ ਸੁੰਦਰ ਬਣਾਈ ਹੈ, ਪਰ ਇਸ ਨੂੰ ਗੁੰਝਲਦਾਰ ਅਸੀਂ ਬਣਾ ਦਿੰਦੇ ਹਾਂ। ਕਿੱਡੀ ਵੱਡੀ ਗੱਲ ਲਿਖੀ ਹੈ ਨਾ। ਆਹ ਦੇ ਇਹਦੇ ਵਿੱਚ ਕੱਲ।
ਆ ਦੇਖੋ, ਜ਼ਹਿਰ ਤੇ ਦਵਾਈ ਵਿੱਚ ਅਤੇ ਅਣਖ ਤੇ ਹੰਕਾਰ ਵਿੱਚ ਸਿਰਫ ਫਰਕ ਸਿਰਫ ਮਿਕਦਾਰ ਦਾ ਹੁੰਦਾ ਹੈ। ਜਿਵੇਂ ਕਿਸੇ ਨੇ ਸੂਫੀ ਸੰਤ ਰੂ- ਰੂਮੀ ਨੂੰ ਪੁੱਛਿਆ ਕਿ ਜ਼ਹਿਰ ਕੀ ਹੈ, ਉਸਨੇ ਕਿਹਾ ਸੀ ਕਿ ਕੋਈ ਵੀ ਚੀਜ਼ ਜਦੋਂ ਲੋੜ ਤੋਂ ਵੱਧ ਜਾਵੇ ਤਾਂ ਉਹ ਜ਼ਹਿਰ ਬਣ ਜਾਂਦੀ ਹੈ। ਕਿੱਡੀ ਵੱਡੀ ਗੱਲ ਲਿਖੀ ਹੈ ਨਾ ਇਹ। ਤੁਸੀਂ ਇਸ ਤਰ੍ਹਾਂ ਦੇ ਹੋਰ ਵੀ ਟੋਟਕੇ ਪੜ੍ਹੋਗੇ। ਮੈਂ ਤੁਹਾਨੂੰ ਇਹੀ ਕਹੂੰਗੀ ਕਿ ਸਾਰੇ ਇਹ ਕਿਤਾਬ ਜ਼ਰੂਰ ਪੜ੍ਹਿਓ, ਠੀਕ ਹੈ। ਜੇ ਕਿਸੇ ਨੇ ਪੜ੍ਹੀ ਹੈ ਤਾਂ ਮੈਨੂੰ ਸਾਨੂੰ ਵੀ ਦੱਸਿਓ। ਇਸ ਕਿਤਾਬ ਨੂੰ ਦੇਖ ਪੜ੍ਹ ਕੇ ਨਾ ਤੁਹਾਡਾ ਨਜ਼ਰੀਆ ਹੀ ਬਦਲ ਜਾਏਗਾ ਜ਼ਿੰਦਗੀ ਨੂੰ ਦੇਖਣ ਦਾ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।